ਸਸਤੀ ਸ਼ਰਾਬ ਦੇ ਚੱਕਰ 'ਚ ਲੋਕ ਮਾਰਦੇ ਨੇ ਮੌਤ ਨੂੰ ਆਵਾਜ਼ਾਂ। ਪੰਜਾਬ ਦੀ ਮਾਝੇ ਦੀ ਧਰਤੀ ਤੇ ਜ਼ਹਿਰੀਲੀ ਸ਼ਰਾਬ ਦੇ ਕਿੰਨੇ ਨੇ ਕਿੰਗ ਕੋਬਰਾ। ਮਜੀਠਾ ਹਲਕੇ 'ਚ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਦੀ ਗਿਣਤੀ ਰੁਕਣ ਦਾ ਨਾਂ ਨਹੀਂ ਲੈ ਰਹੀ। ਤਾਜ਼ਾ ਰਿਪੋਰਟ ਦੇ ਮੁਤਾਬਕ 23 ਦੀ ਹੋ ਚੁੱਕੀ ਹੈ ਮੌਤ ਤੇ ਕੁਝ ਨੇ ਗੰਭੀਰ ਅਵਸਥਾ 'ਚ। ਐਸਐਸਪੀ ਬਟਾਲਾ ਸੁਹੀਰ ਕਾਸਿਮੀਰ ਤੇ ਬਹੁਤ ਹੀ ਭਰੋਸੇਮੰਦ ਪੁਲਿਸ ਅਫਸਰ ਸੁਖਰਾਜ ਸਿੰਘ ਨੇ ਬਚਾ ਲਈਆਂ ਕੀਮਤੀ ਜਾਨਾਂ। ਜੇ ਹੋ ਜਾਂਦੀ ਅਣਗਹਿਲੀ ਤਾਂ ਕਈਆਂ ਦੇ ਘਰਾਂ 'ਚ ਵਿਛ ਜਾਣੇ ਸੀ ਸੱਥਰ, ਪੈ ਜਾਣਾ ਸੀ ਚੀਕ ਚਿਹਾੜਾ, ਨਕਲੀ ਤੇ ਜ਼ਹਿਰੀਲੀ ਸ਼ਰਾਬ ਕਰਕੇ ਲੱਗ ਜਾਣੇ ਸੀ ਲਾਸ਼ਾਂ ਦੇ ਢੇਰ।
ਸੀਆਈਏ ਸਟਾਫ ਦੇ ਇੰਚਾਰਜ ਸੁਖਰਾਜ ਸਿੰਘ ਦੀ ਸੂਝ-ਬੂਝ ਤੇ ਫੁਰਤੀ ਕਰਕੇ ਵਧਿਆ ਇਹ ਪੰਜਾਬ ਪੁਲਿਸ ਦਾ ਮਾਣ। ਬਟਾਲਾ ਦੇ ਆਸ-ਪਾਸ ਕੁਝ ਐਸੇ ਬਦਨਾਮ ਪਿੰਡ ਨੇ ਜਿੱਥੋਂ ਦੇ ਕੁਝ ਲੋਕ ਨਕਲੀ ਤੇ ਜ਼ਹਿਰੀਲੀ ਸ਼ਰਾਬ ਦਾ ਧੰਦਾ ਸ਼ਰੇਆਮ ਕਰਦੇ ਨੇ, ਚਿੱਟੇ ਦਿਨ ਕਰਦੇ ਨੇ, ਪੁਲਿਸ ਦੇ ਸਾਹਮਣੇ ਕਰਦੇ ਨੇ, ਵਿਖਾ ਵਿਖਾ ਕੇ ਕਰਦੇ ਨੇ। ਪਰ ਜ਼ਹਿਰੀਲੀ ਸ਼ਰਾਬ ਦੇ ਇਹਨਾਂ ਕਿੰਗ ਕੋਬਰਿਆਂ ਦੀ ਸੰਬੰਧਤ ਥਾਣੇ ਨੇ ਕਦੇ ਫੰਨ ਕੁਚਲੀ ਹੀ ਨਹੀਂ, ਕਦੇ ਅੱਖਾਂ ਵਿਖਾਈਆਂ ਹੀ ਨਹੀਂ, ਨੱਥ ਪਾਈ ਹੀ ਨਹੀਂ। ਨਹੀਂ ਤੇ ਇਹਨਾਂ ਦੀ ਕੀ ਹਿੰਮਤ ਕਿ ਇਹ ਨਕਲੀ ਤੇ ਜ਼ਹਿਰੀਲੀ ਸ਼ਰਾਬ ਇਲਾਕੇ ਦੇ ਲੋਕਾਂ ਨੂੰ ਪਰੋਸ ਜਾਣ। ਜੇ ਕਿਤੇ ਡੀਆਈਜੀ ਬਾਰਡਰ ਰੇਂਜ ਸਤਿੰਦਰ ਸਿੰਘ ਵਾਂਗ ਐਸਐਸਪੀ ਬਟਾਲਾ ਸੰਬੰਧਤ ਡੀਐਸਪੀ, ਐਸਐਚਓ ਤੇ ਚੌਂਕੀ ਇੰਚਾਰਜਾਂ ਤੇ ਸਖਤ ਕਾਰਵਾਈ ਕਰਨ ਜਾਂ ਸਸਪੈਂਡ ਕਰਨਾ ਸ਼ੁਰੂ ਕਰ ਦੇਣ ਤਾਂ ਜ਼ਹਿਰੀਲੀ ਤੇ ਨਕਲੀ ਸ਼ਰਾਬ ਵੇਚਣ ਵਾਲੇ ਕਿੰਗ ਕੋਬਰਾ ਕਿਤੇ ਲੱਭਣੇ ਵੀ ਨਹੀਂ। ਮਜੀਠਾ ਹਲਕੇ 'ਚ ਮੀਥੇਨੋਲ ਕੈਮੀਕਲ ਤੋਂ ਬਣੀ ਜ਼ਹਿਰੀਲੀ ਸ਼ਰਾਬ ਨਾਲ ਜਿਵੇਂ 23 ਮੌਤਾਂ ਹੋਈਆਂ, ਐਸਾ ਹੀ ਖੌਫਨਾਕ ਮੰਜ਼ਰ ਪਿੰਡ ਸ਼ਾਮਪੁਰਾ ਤੇ ਖਤੀਬਾਂ ਦੇ ਵਿੱਚ ਹੀ ਵਾਪਰ ਸਕਦਾ ਸੀ। ਹੁਣ ਗੌਰ ਨਾਲ ਦੇਖੋ, ਇਹ ਕੈਮੀਕਲ ਨਾਲ ਭਰੀ ਹੋਈ ਕੈਨੀ, ਇਸ ਇੱਕ ਕੈਨੀ ਤੋਂ 8 ਤੋਂ 10 ਕੈਨੀਆਂ ਸ਼ਰਾਬ ਦੀਆਂ ਬਣਨੀਆਂ ਸੀ, ਜੋ ਨਕਲੀ ਤੇ ਜ਼ਹਿਰੀਲੀ ਸ਼ਰਾਬ ਹੋਣੀ ਸੀ ਔਰ ਇਸ ਸ਼ਰਾਬ ਦੇ ਨਾਲ ਕਈ ਘਰਾਂ 'ਚ ਵਿਛ ਜਾਣੇ ਸੀ ਸੱਥਰ। ਜੇ ਕਿਤੇ ਇਸ ਕੈਨੀ ਤੋਂ ਬਣ ਜਾਂਦੀ ਨਕਲੀ ਸ਼ਰਾਬ ਤੇ ਇਹ ਹੋਣੀ ਸੀ ਜ਼ਹਿਰੀਲੀ ਤੇ ਨਕਲੀ, ਤੇ ਜਿਸ ਕਰਕੇ ਸਸਤੇ ਦੇ ਚੱਕਰ 'ਚ ਮਜ਼ਦੂਰਾਂ ਤੇ ਆਮ ਲੋਕਾਂ ਨੇ ਪੀਣੀ ਸੀ ਤੇ ਮੱਚ ਜਾਣੀ ਸੀ ਹਾਹਾਕਾਰ। ਪਹਿਲਾਂ ਆ ਜਰਾ ਤਸਵੀਰ ਗੌਰ ਨਾਲ ਦੇਖ ਲਓ। ਪਿੰਡ ਖਤੀਬਾਂ ਦੇ ਮੋੜ ਦੀ ਹੈ, ਜਿੱਥੇ ਨਕਲੀ ਤੇ ਜ਼ਹਿਰੀਲੀ ਸ਼ਰਾਬ ਨਾਲ ਪਿਆ ਇਹ ਮਜ਼ਦੂਰ ਯੁੱਧ ਨਸ਼ੇ ਵਿਰੁੱਧ ਮੁਹਿੰਮ ਨੂੰ ਸ਼ੀਸ਼ਾ ਵਿਖਾ ਰਿਹਾ ਹੈ। ਸੀਆਈਏ ਇੰਚਾਰਜ ਸੁਖਰਾਜ ਸਿੰਘ ਨੇ ਹੋਣ ਵਾਲੇ ਖੌਫਨਾਕ ਤਾਂਡਵ ਨੂੰ ਰੋਕ ਕੇ ਵੇਖੋ ਕਿਵੇਂ ਕੀਮਤੀ ਜਾਨਾਂ ਬਚਾਈਆਂ। ਪਿੰਡ ਸ਼ਾਮਪੁਰ ਦੀ ਸਰਪੰਚ ਰੂਹੀ ਨੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਤੇ ਸਖਤ ਪਹਿਰਾ ਦਿੰਦੇ ਹੋਏ, ਸਖਤ ਸਟੈਂਡ ਲੈਂਦੇ ਹੋਏ ਕਿਹਾ ਕਿ ਇਸ ਫੜੇ ਗਏ ਨੌਜਵਾਨ ਦੇ ਦਾਦਾ ਤੇ ਪਿਤਾ ਜੀ ਵੀ ਨਕਲੀ ਸ਼ਰਾਬ ਦਾ ਕਾਰੋਬਾਰ ਕਰਦੇ ਸਨ। ਪਿੰਡ ਵਿੱਚ ਹੋਰ ਵੀ ਕਈ ਲੋਕ ਨਕਲੀ ਤੇ ਜ਼ਹਿਰੀਲੀ ਸ਼ਰਾਬ ਦਾ ਕੰਮ ਧੜੱਲੇ ਨਾਲ ਕਰ ਰਹੇ ਨੇ। ਨਾ ਤਾਂ ਅਸੀਂ ਉਹਨਾਂ ਦੀ ਜ਼ਮਾਨਤ ਕਰਾਵਾਂਗੇ ਤੇ ਨਾ ਹੀ ਐਸੇ ਲੋਕਾਂ ਦਾ ਸਾਥ ਦੇਵਾਂਗੇ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਜੀ ਆਪ ਜੀ ਦਾ ਸ਼ੁਭ ਨਾਮ?
ਮੇਰਾ ਨਾਮ ਰੂਹੀ ਸਰਪੰਚ ਸ਼ਾਮਪੁਰ ਹੈ।
ਜੀ ਰੂਹੀ ਜੀ, ਇਹ ਜਿਹੜਾ ਨੌਜਵਾਨ ਫੜਿਆ ਗਿਆ ਹੈ ਨਕਲੀ ਸ਼ਰਾਬ ਬਣਾਉਣ ਵਾਲਾ, ਇਹ ਤੁਹਾਡੇ ਪਿੰਡ ਦਾ ਹੀ ਹੈ?
ਹਾਂਜੀ ਭਾਜੀ, ਇਹ ਸਾਡੇ ਪਿੰਡ ਦਾ।
ਇਹ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਜੀ?
ਤਕਰੀਬਨ ਭਾਜੀ ਜਦੋਂ ਦੇ ਮਤਲਬ ਕਿ ਇਹ ਤੇ ਚਲੋ ਇਹਨਾਂ ਦੇ ਜਦੋਂ ਦੇ ਫਾਦਰ ਸਾਹਿਬ ਜਾਂ ਇਹਨਾਂ ਦੇ ਦਾਦਾ ਜੀ ਸਾਹਿਬ ਤੋਂ ਉਦੋਂ ਦਾ ਇਹਨਾਂ ਦਾ ਕੰਮ ਇਹ ਚੱਲ ਰਿਹਾ ਸੀ। ਪਰ ਇਹ ਹੈ ਕਿ ਇਹ ਬੇਟਾ ਕੰਮ ਜਿਹੜਾ ਇਹ ਕਰ ਰਿਹਾ ਸੀ ਤੇ ਇਹਨਾਂ ਕੀਤਾ, ਪਰ ਗਲਤ ਕੀਤਾ ਇਹਨਾਂ, ਠੀਕ ਹੈ, ਕਿਉਂਕਿ ਸਾਡੀ ਜਿਹੜੀ ਆਮ ਸਰਕਾਰ ਹੈ, ਆਮ ਪਾਰਟੀ, ਇਹ ਨਸ਼ਿਆਂ ਦੇ ਵਿਰੁੱਧ ਹੈ ਸਾਰੀ। ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੇ ਮਤਲਬ ਇਹ ਜਿਹੜੀ ਸਾਡੀ ਆਮ ਪਾਰਟੀ ਨਸ਼ਿਆਂ ਦੇ ਵਿਰੁੱਧ ਹੈ, ਜੋ ਵੀ ਨਸ਼ਾ ਕਰਦਾ ਆ, ਜੋ ਵੀ ਵੇਚਦਾ ਆ, ਜੋ ਵੀ, ਉਹਨਾਂ ਨੂੰ ਬਖਸ਼ਿਆ ਨਾ ਜਾਵੇ, ਠੀਕ ਹੈ। ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਹੋਰ ਵੀ ਜਨਤਾ ਨੂੰ ਪਤਾ ਲੱਗੇ ਕਿ ਨਸ਼ਿਆਂ ਦੇ ਵਿਰੁੱਧ।
ਬਿਲਕੁਲ ਜੀ, ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਹੈ ਨਾ ਰੂਹੀ ਜੀ, ਇਹ ਬਹੁਤ ਜ਼ਬਰਦਸਤ ਚੱਲ ਰਹੀ ਹੈ ਪੂਰੇ ਪੰਜਾਬ ਦੇ ਵਿੱਚ, ਕਿਸੇ ਨੂੰ ਬਖਸ਼ਿਆ ਬਿਲਕੁਲ ਨਹੀਂ ਜਾ ਰਿਹਾ।
ਹਾਂਜੀ
ਤੁਹਾਡੇ ਪਿੰਡ ਦੇ ਵਿੱਚ ਹੋਰ ਵੀ ਕੋਈ ਲੋਕ ਹੈਗੇ ਨੇ ਜਿਨ੍ਹਾਂ ਨੇ ਬਹੁਤ ਕਾਰੋਬਾਰ ਕੀਤਾ ਹੈ?
ਹਾਂਜੀ ਹਾਂਜੀ ਭਾਜੀ, ਬੋਲਿਓ ਫਿਰ।
ਤੁਹਾਡੇ ਨਗਰ, ਤੁਹਾਡਾ ਸ਼ਾਮਪੁਰਾ ਜਿਹੜਾ ਹੈ, ਉਹ ਬੜਾ ਨਕਲੀ ਸ਼ਰਾਬ ਦੇ ਨਾਂ ਦੇ ਉੱਤੇ ਉਹਦਾ ਨਾਂ ਬੜਾ ਹਿੱਟ ਲਿਸਟ ਦੇ ਵਿੱਚ ਹੈ।
ਹਾਂਜੀ
ਇਸ ਤੋਂ ਪਹਿਲਾਂ ਵੀ ਮਤਲਬ ਵੱਡੀ ਮਾਤਰਾ ਦੇ ਵਿੱਚ ਲੋਕ ਕੰਮ ਕਰ ਰਹੇ ਨੇ ਇੱਥੋਂ ਦੇ।
ਹਾਂਜੀ ਹਾਂਜੀ, ਇੱਥੇ ਤੇ ਕਾਫੀ ਟਾਈਮ ਦਾ ਇਹ ਕੰਮ ਚੱਲ ਰਿਹਾ ਸੀ ਤੇ ਲੋਕੀ ਇਹ ਕੰਮ ਕਰਕੇ ਤੇ ਇਹੀ ਤੇ ਇਹਨਾਂ ਦਾ ਕੰਮ ਸੀ। ਤਾਂਹੀਓ ਤੇ ਇਹਨਾਂ ਦੇ ਬੱਚੇ ਅੱਜ ਤੋਂ ਇਹਨਾਂ ਦੇ ਬੱਚੇ ਫੜੋਏ ਆ ਤੇ ਬੱਚਿਆਂ ਤੇ ਅੱਜ ਇਹ ਮਤਲਬ ਕਿ ਕਿੰਨਾ ਬੱਚਿਆਂ ਦਾ ਨੁਕਸਾਨ ਹੋ ਰਿਹਾ।
ਵੱਡੀਆਂ ਵੱਡੀਆਂ ਕੋਠੀਆਂ ਵੀ ਸੁਣਿਆ ਪਾ ਲਈਆਂ। ਜੀ ਜੀ
ਅਸੀਂ ਨਹੀਂ ਚਾਹੁੰਦੇ, ਮੈਂ ਤੇ ਇਹੀ ਚਾਹੁੰਦੀ ਹਾਂ ਕਿ ਮੇਰੇ ਪਿੰਡ ਦੇ ਵਿੱਚ ਕੋਈ ਵੀ ਇੱਦਾਂ ਦਾ ਬੱਚਾ ਕੰਮ ਨਾ ਕਰੇ। ਅਗਰ ਇਸ ਬੱਚੇ ਨੇ ਕੰਮ ਕੀਤਾ ਆ ਤੇ ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤੇ ਇਸ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੀ ਜੀ। ਪਰ ਰੂਹੀ ਜੀ, ਇਹਨੂੰ ਸਜ਼ਾ ਤੇ ਤਾਂ ਮਿਲੇਗੀ ਨਾ ਜੇਕਰ ਤੁਹਾਡੇ ਹੁਣ ਮੰਨ ਲਓ ਸਰਪੰਚ ਦੇ ਕੋਲ ਉਹਨਾਂ ਦਾ ਪਰਿਵਾਰ ਆਉਂਦਾ ਜਾਂ ਹੋਰ ਲੋਕ ਆਉਂਦੇ ਨੇ, ਕਹਿੰਦੇ ਨੇ ਜੀ ਆਓ ਜੀ ਪੁਲਿਸ ਕੋਲੋਂ ਛਡਾ ਦਿਓ ਜਾਂ ਇਹਦੀ ਜ਼ਮਾਨਤ ਕਰ ਦਈਏ, ਤੁਸੀਂ ਕੀ ਕਰੋਗੇ ਫਿਰ? ਜ਼ਮਾਨਤ ਕਰਵਾਏਗਾ ਤੁਹਾਡਾ ਪਿੰਡ ਇਹੋ ਜਿਹੇ ਲੋਕਾਂ ਦੀ ਜਿਹੜੇ ਨਸ਼ੇ ਨਾਲ ਜੁੜੇ ਨੇ?
ਮੈਂ ਤੇ ਇਹੀ ਚਾਹੁੰਦੀ ਹਾਂ ਕਿ ਮੇਰੇ ਪਿੰਡ ਦੇ ਵਿੱਚ ਇਸ ਬੱਚੇ ਦੀ ਜਾਂ ਉਹਨਾਂ ਨੂੰ ਤੇ ਇਸ ਗੱਲ ਦੀ ਸਜ਼ਾ ਮਿਲਣੀ ਚਾਹੀਦੀ, ਨਾ ਤੇ ਉਹਦੀ ਜ਼ਮਾਨਤ ਹੋਣੀ ਚਾਹੀਦੀ ਤੇ ਨਾ ਮੈਂ ਆਪਣੇ ਪਿੰਡ ਵਿੱਚ ਕਿਸੇ ਨੂੰ ਦੇਣ ਦਿੰਦੀ ਹਾਂ, ਠੀਕ ਹੈ। ਸਾਡੇ MLA ਸਾਹਿਬ ਪੰਨੂ ਸਾਹਿਬ ਫਤਿਹਗੜ੍ਹ ਹਲਕੇ ਤੋਂ, ਉਹਨਾਂ ਨੇ ਸਾਨੂੰ ਹਦਾਇਤ ਦਿੱਤੀ ਵੀ ਆ ਕਿ ਨਸ਼ੇ ਦੇ ਵਿਰੁੱਧ ਪੂਰਾ ਰਹਿਣਾ, ਨਸ਼ੇ ਦੇ ਵਿਰੁੱਧ ਕੋਈ ਪਿੱਛੇ ਨਹੀਂ ਜਾਣਾ। ਅਗਰ ਕੋਈ ਨਸ਼ਾ ਕਰਦਾ ਆ ਤੇ ਉਹਦੇ ਤੇ ਨਾਲ ਹੋ ਕੇ ਕਾਰਵਾਈ ਕਰਾਓ। ਤੋ।
ਬਹੁਤ ਬਹੁਤ ਸ਼ੁਕਰੀਆ ਰੂਹੀ ਜੀ, ਤੁਹਾਡਾ ਧੰਨਵਾਦ।
ਪਿੰਡ ਸ਼ਾਮਪੁਰ ਦੇ ਵਿੱਚ CIA staff ਵੱਲੋਂ ਕਾਰਵਾਈ ਕਰਦੇ ਹੋਇਆਂ ਇੱਕ ਅਸੀਂ ਵਿਅਕਤੀ ਨੂੰ ਗ੍ਰਿਫਤਾਰੀ ਕੀਤੀ ਤੇ ਉਹਦਾ ਨਾਂ ਹੈਗਾ ਪਵਨ ਕੁਮਾਰ, ਤੇ ਉਹਦੇ ਕੋਲੋਂ ਅਸੀਂ 10 ਬੋਤਲਾਂ ਜਿਹੜੀ ਓਰੀਜਨਲ ਅਲਕੋਹਲ ਆ ਉਹ ਬਰਾਮਦ ਕੀਤੀ, ਜਿਹਦੇ ਤੋਂ ਉਹਨਾਂ ਨੇ ਫਰਦਰ ਜਿਹੜੀ ਆ ਉਹਨੂੰ ਤਿਆਰੀ ਜਿਹੜੀ ਆ ਉਹ ਤੋਂ 4 ਗੁਣਾ ਸ਼ਰਾਬ ਜਿਹੜੀ ਉਹ ਤਿਆਰ ਕਰ ਲੈਣੀ ਸੀ। ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਮਾਣਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਇਹ ਜਿਹੜੀ ਕਾਰਵਾਈ ਆ ਇਹ ਆਰੰਭ ਕੀਤੀ ਤੇ ਇਹਦੇ ਵਿੱਚ ਸਾਨੂੰ ਇੱਕ ਚੰਗੀ ਸਫਲਤਾ ਮਿਲੀ ਆ। ਇਹਦੇ ਪਿੱਛੇ ਤੱਕ ਜਾ ਕੇ ਪੂਰਾ ਇਹਨੂੰ 100% ਕਿ ਕਿੱਥੋਂ ਓਰੀਜੀਨੇਟ ਹੋ ਰਹੀ ਆ ਉਹਨੂੰ ਟਰੇਸ ਕਰਨ ਦੇ ਲਈ 100% ਐਫਰਟ ਕਰਾਂਗੇ। ਜਿਹੜੇ ਜਿਹੜੇ ਵੀ ਪਿੱਛੇ ਵਿਅਕਤੀ ਜ਼ਿੰਮੇਵਾਰ ਹੋਣਗੇ, ਅਸੀਂ ਉਹਨਾਂ ਨੂੰ ਮੁਕੱਦਮੇ ਦੇ ਵਿੱਚ ਸ਼ਾਮਲ ਕਰਕੇ ਉਹਨਾਂ ਦੀ ਗ੍ਰਿਫਤਾਰੀ ਪਾ ਕੇ ਤੇ ਪਿੱਛੇ ਤੱਕ ਪਹੁੰਚਣ ਦੇ ਲਈ ਐਫਰਟ ਕਰਾਂਗੇ। ਐਕਚੁਅਲੀ ਜਿਹੜੀ ਇਹ ਸ਼ਰਾਬ ਆ ਐਲਕੋਹਲ ਦੇ ਨਾਲ ਪਾਣੀ ਦਾ ਮਿਸ਼ਰਣ ਕਰਕੇ ਬਣਾਉਂਦੇ ਆ ਤੇ ਉਹਦੀ ਕੁਆਂਟਿਟੀ ਦੇ ਫਰਕ ਪੈਣ ਦੇ ਨਾਲ ਜਾਂ ਸਮਟਾਈਮਸ ਅਲਕੋਹਲ ਤੇਜ਼ ਹੋ ਜਾਵੇ ਜਾਂ ਅਲਕੋਹਲ ਜਿਹੜਾ ਆ ਉਹ ਵੱਧ ਪੈ ਜਾਵੇ, ਉਹਦੇ ਨਾਲ ਜਿਹੜੀ ਸ਼ਰਾਬ ਆ ਉਹ ਤੇਜ਼ ਹੋ ਜਾਂਦੀ ਆ ਜਾਂ ਉਹ ਜ਼ਹਿਰੀਲੀ ਹੋ ਜਾਂਦੀ ਆ, ਤੇ ਜਿਹਦੇ ਨਾਲ ਕਿ ਵਿਅਕਤੀ ਜਿਹੜਾ ਆ, ਜਿਹੜਾ ਉਹਨੂੰ ਕੰਜ਼ਿਊਮ ਕਰਨ ਵਾਲਾ, ਉਹ ਬਿਮਾਰ ਹੋ ਸਕਦਾ ਸਵੀਅਰਲੀ ਤੇ ਇਨ ਐਕਸਟਰੀਮ ਕੰਡੀਸ਼ਨ ਉਹਦੀ ਡੈਥ ਹੋ ਸਕਦੀ ਹੈ। ਇਹ ਆਰੋਪੀ ਜਿਹੜਾ ਆ, ਇਹ ਅਸੀਂ ਫਸਟ ਟਾਈਮ ਫੜਿਆ ਆ, ਬਟ ਇਹਦਾ ਜਿਹੜਾ ਪਰਿਵਾਰ ਹੈਗਾ, ਜਿਹੜਾ ਇਹਦੇ ਫਾਦਰ ਆ ਚਮਨ ਲਾਲ ਆ, ਉਹਨਾਂ ਦੇ ਪਹਿਲਾਂ ਵੀ ਕਈ ਪਰਚੇ ਹੈਗੇ ਆ ਪਰਿਵਾਰ ਦੇ ਉੱਤੇ ਤੇ ਕਾਫੀ ਲੰਬੇ ਸਮੇਂ ਤੋਂ ਇਹ ਕੰਮ ਕਰ ਰਹੇ ਆ। ਤੇ ਵੈਸੇ ਵੀ ਜਿਹੜਾ ਸ਼ਾਮਪੁਰਾ ਹੈਗਾ ਆ, ਉਹ ਬੈਡ ਰਿਪਿਊਟਡ ਹੈਗਾ ਆ ਫੋਰ ਸ਼ਰਾਬ ਦੇ ਲਈ, ਸ਼ਰਾਬ ਦੇ ਧੰਦੇ ਦੇ ਲਈ, ਤੇ ਇਹ ਪਰਿਵਾਰ ਪਹਿਲਾਂ ਵੀ ਕੰਮ ਕਰਦਾ ਸੀਗਾ। ਇਹ ਮੁੰਡੇ ਤੇ ਹੁਣ ਸਾਡੇ ਕਾਬੂ ਆਇਆ ਵਿਦ ਰਿਕਵਰੀ ਦੇ ਨਾਲ ਤੇ ਇਹਦੇ ਤੇ ਹੁਣ ਅਸੀਂ ਪਰਚਾ ਦਿੱਤਾ।